ਬਿਹਾਰ ਸ਼ਰੀਫ ਦੇ ਵਿੱਚ 40 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਘੰਟਾ ਘਰ ਬਣਾਇਆ ਗਿਆ, ਜਿਸ ਦੇ ਉਦਘਾਟਨ ਦੇ 24 ਘੰਟਿਆਂ ਦੇ ਅੰਦਰ ਹੀ ਇਸ ਨੇ ਕੰਮ ਕਰਨਾ ਬੰਦ ਕਰ ਦਿੱਤਾ। ਜੀ ਹਾਂ, ਹਾਲ ਫਿਲਹਾਲ ਹੀ ਇੱਕ ਯੂਜ਼ਰ ਨੇ X ਦੇ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਇਹ ਘੰਟਾ ਘਰ ਜੋ ਕਿ ਬਿਹਾਰ ਸ਼ਰੀਫ ਦੇ ਵਿੱਚ ਬਣਾਇਆ ਗਿਆ ਹੈ, ਇਸ ਦੀ ਲਾਗਤ 40 ਲੱਖ ਹੈ ਅਤੇ ਉਦਘਾਟਨ ਦੇ 24 ਘੰਟਿਆਂ ਬਾਅਦ ਹੀ ਇਸ ਨੇ ਕੰਮ ਕਰਨਾ ਬੰਦ ਕਰ ਦਿੱਤਾ। ਇਹ ਰਿਪੋਰਟ ਕੀਤੀ ਗਈ ਹੈ ਕਿ ਬਿਹਾਰ ਸ਼ਰੀਫ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਤਹਿਤ 40 ਲੱਖ ਦੀ ਲਾਗਤ ਦੇ ਨਾਲ ਬਣਾਇਆ ਗਿਆ ਇੱਕ ਘੰਟਾ ਘਰ ਉਦਘਾਟਨ ਤੋਂ ਅਗਲੇ ਦਿਨ ਹੀ ਖਰਾਬ ਹੋ ਗਿਆ। ਨਵੇਂ ਬਣੇ ਕਲੌਕ ਟਾਵਰ ਦੀਆਂ ਦੋ ਤਸਵੀਰਾਂ ਸਾਂਝੀਆਂ ਕਰਦੇ ਹੋਏ ਇੱਕ ਯੂਜ਼ਰ ਨੇ ਲਿਖਿਆ, ਬਿਹਾਰ ਸ਼ਰੀਫ ਦੇ ਵਿੱਚ ਸਮਾਰਟ ਸਿਟੀ ਪ੍ਰੋਜੈਕਟ ਦੇ ਤਹਿਤ ਬਣੇ ਇਸ ਖਰਾਬ ਪੇਂਟ ਕੀਤੇ, ਮਾੜੇ ਢੰਗ ਨਾਲ ਤਿਆਰ ਕੀਤੇ ਗਏ ਕੰਕਰੀਟ ਕਲੌਕ ਟਾਵਰ ਦੀ ਘੜੀ ਉਦਘਾਟਨ ਦੇ 24 ਘੰਟਿਆਂ ਦੇ ਅੰਦਰ ਕੰਮ ਕਰਨਾ ਬੰਦ ਕਰ ਗਈ। ਪੋਸਟ ਦੇ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਇਹ ਘੰਟਾ ਘਰ 40 ਲੱਖ ਦੀ ਲਾਗਤ ਦੇ ਨਾਲ ਬਣਾਇਆ ਗਿਆ ਸੀ ਕਿ ਉਤਪਾਦਨ ਲਾਗਤ ਦਾ ਅੰਦਾਜ਼ਾ ਲਗਾਓ, ਸਿਰਫ 40 ਲੱਖ। ਇਸ ਆਰਕੀਟੈਕਚਰਲ ਅਜੂਬੇ ਲਈ ਸਿਰਫ 40 ਲੱਖ, ਮੁਬਾਰਕਾਂ। ਪੋਸਟ ਦੇ ਵਿੱਚ ਅੱਗੇ ਕਿਹਾ ਗਿਆ, ਇੱਕ ਐਕਸਪੋਜ਼ ਦੇ ਵਿੱਚ ਬਿਹਾਰ ਸ਼ਰੀਫ ਸਮਾਰਟ ਸਿਟੀ ਲਿਮਟਿਡ ਨੇ ਕਿਹਾ, ਕੁਝ ਮੀਡੀਆ ਹੈਂਡਲ ਅਫਵਾਹਾਂ ਫੈਲਾ ਰਹੇ ਹਨ ਕਿ ਬਿਹਾਰ ਸ਼ਰੀਫ ਦੇ ਵਿੱਚ ਘੰਟਾ ਘਰ 40 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ। ਕਿਰਪਾ ਕਰਕੇ ਅਜਿਹੀਆਂ ਅਫਵਾਹਾਂ ਤੇ ਵਿਸ਼ਵਾਸ ਕਰਨ ਤੋਂ ਬਚੋ। ਤੁਹਾਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਇਸ ਘੰਟਾ ਘਰ ਦੇ ਡਿਜ਼ਾਈਨ ਨੂੰ ਹਜੇ ਅੰਤਿਮ ਰੂਪ ਨਹੀਂ ਦਿੱਤਾ ਗਿਆ ਹੈ ਅਤੇ ਇਸ ਦਾ ਨਿਰਮਾਣ ਕਾਰਜ ਵੀ ਪੂਰਾ ਨਹੀਂ ਹੋਇਆ ਹੈ। ਤੁਹਾਨੂੰ ਇਹ ਵੀ ਸੂਚਿਤ ਕੀਤਾ ਜਾਂਦਾ ਹੈ ਕਿ ਇਹ ਬਿਹਾਰ ਸ਼ਰੀਫ ਦੇ ਵਿੱਚ ਨਵੇਂ ਬਣੇ ਕਲੌਕ ਟਾਵਰ ਦੀ ਕੇਬਲ ਕੁਝ ਅਣਪਛਾਤੇ ਵਿਅਕਤੀਆਂ ਦੁਆਰਾ ਚੋਰੀ ਕਰ ਲਈ ਗਈ ਹੈ ਅਤੇ ਇਸ ਨੂੰ ਦੁਬਾਰਾ ਸਥਾਪਿਤ ਕਰਨ ਦੀ ਜ਼ਰੂਰਤ ਹੈ। ਇਸ ਕਲੌਕ ਟਾਵਰ ਦਾ ਉਦਘਾਟਨ ਇਸ ਦੇ ਪੂਰੇ ਨਿਰਮਾਣ ਤੋਂ ਬਾਅਦ ਹੀ ਹੋਵੇਗਾ। ਬਿਹਾਰ ਸ਼ਰੀਫ ਸਮਾਰਟ ਸਿਟੀ ਲਿਮਟਿਡ ਨੇ ਇੱਕ ਹੋਰ ਪੋਸਟ ਦੇ ਵਿੱਚ ਇਹ ਸਭ ਗੱਲਾਂ ਕਹੀਆਂ ਨੇ।